ਤੁਹਾਡੀ ਜਾਇਦਾਦ 'ਚ ਵੜੇ ਹੋ ਜਾ ਕੇ। ਨਹੀਂ, ਤੁਹਾਡੀ ਜਾਇਦਾਦ 'ਚ ਵੜੀਆਂ ਹੀ ਆ ਕੇ। ਧੱਕੇ ਨਾਲ ਜਾਇਦਾਦ ਨੂੰ ਮੰਨੀ।
ਤਾਂ ਤਰਨਤਾਰਨ ਦੇ ਵਿੱਚ ਉਸ ਵੇਲੇ ਸਥਿਤੀ ਬੇਹੱਦ ਹੀ ਤਣਾਅਪੂਰਨ ਹੋ ਜਾਂਦੀ ਹੈ ਜਦੋਂ ਕਿਸਾਨ ਅਤੇ ਪੁਲਿਸ ਪ੍ਰਸ਼ਾਸਨ ਬਿਲਕੁਲ ਹੀ ਆਮੋ ਸਾਹਮਣੇ ਹੋ ਜਾਂਦੇ ਹੈ ਤੇ ਖੁਦਾਈ ਦੇ ਕੰਮ ਨੂੰ ਲੈ ਕੇ ਦੋਹਾਂ ਦੇ ਵਿਚਾਲੇ ਕਾਫੀ ਜ਼ਿਆਦਾ ਤਲਖੀ ਦੇਖਣ ਨੂੰ ਮਿਲਦੀ ਹੈ। ਮੌਕੇ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਸ ਤਰੀਕੇ ਦੇ ਨਾਲ ਤਰਨਤਾਰਨ ਦੇ ਵਿੱਚ ਸਤਲੁਜ ਦਰਿਆ ਦੇ ਨਾਲ ਲੱਗਦੇ ਪਿੰਡ ਸਬਰਾਵਾਂ ਦੇ ਵਿੱਚ ਰੇਤ ਦੀ ਖੁਦਾਈ ਵਾਲੀ ਥਾਂ ਨੂੰ ਲੈ ਕੇ ਕਿਸਾਨ ਤੇ ਪ੍ਰਸ਼ਾਸਨ ਜੋ ਨੇ ਬਿਲਕੁਲ ਆਮੋ ਸਾਹਮਣੇ ਹੋ ਗਏ। ਮਾਹੌਲ ਬਿਲਕੁਲ ਇੱਥੇ ਤਣਾਅਪੂਰਨ ਬਣਿਆ ਹੋਇਆ ਹੈ। ਦੱਸ ਦਈਏ ਕਿ ਰੇਤ ਦੀ ਖੁਦਾਈ ਸ਼ੁਰੂ ਕਰਵਾਉਣ ਦੇ ਲਈ ਪ੍ਰਸ਼ਾਸਨ ਅਮਲਾ ਮੌਕੇ ਤੇ ਪੁੱਜਿਆ। ਮਾਈਨਿੰਗ ਸਾਈਟ ਖੋਲ੍ਹਣ ਦੇ ਖਿਲਾਫ ਕਿਸਾਨ ਜੋ ਨੇ ਹੜਤਾਲ ਤੇ ਬੈਠ ਜਾਂਦੇ ਆ। ਬੀਤੇ ਦਿਨ ਦੀਆਂ ਤਸਵੀਰਾਂ ਨੇ ਜਿੱਥੇ ਬਿਲਕੁਲ ਮਾਹੌਲ ਕਾਫੀ ਤਣਾਅਪੂਰਨ ਬਣ ਜਾਂਦਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਬੇਨਤੀ ਆ ਵੀ ਸਾਡੇ ਕੋਲ ਫੋਨ ਸਾਨੂੰ ਗਿਆ ਵੀ ਠੇਕੇਦਾਰ ਜਿਹੜਾ ਆ ਉਹ ਆਪਣੇ ਜਨਾਨੀ ਪੁਲਿਸ, ਦੂਜੀ ਪੁਲਿਸ ਲੈ ਕੇ ਆਇਆ ਤੇ ਬਹੁਤ ਧੱਕਾ ਕਰਨ ਲੱਗੇ ਆ ਤੇ ਖੱਡਾ ਲਾਉਣ ਲੱਗੇ ਤੇ ਅਸੀਂ ਖਲੋਤੇ ਆ ਤੇ ਤੁਸੀਂ ਸਾਡੀ ਆਣ ਕੇ ਮਦਦ ਕਰੋ।
ਕੀ ਗੱਲ ਹੋਈ ਅੱਜ ਤੇ ਖੱਡ ਲੱਗੀ?
ਤੇ ਸਾਡਾ ਵੀ ਘਰ ਇੱਥੇ ਹੀ ਆ, ਇੱਥੇ ਹੀ ਸਾਡੀ ਜਾਇਦਾਦ ਆ, ਇਹੋ ਹੀ ਸਭ ਕੁਝ ਸਾਡਾ। ਤੇ ਬੇਨਤੀ ਆ ਵੀ ਸਾਨੂੰ ਇਹ ਵੀ ਆਖਿਆ ਪਰਚੇ ਵੀ ਕਰਾਂਗੇ, ਤੁਹਾਨੂੰ ਅੰਦਰ ਵੀ ਕਰਾਂਗੇ, ਤੁਹਾਡੇ ਤੇ ਹੋਰ ਵੀ ਜਿਹੜੀ ਤਸ਼ੱਦਦ ਆ ਉਹ ਵੀ ਕਰਾਂਗੇ। ਤੇ ਬੇਨਤੀ ਆ ਵੀ ਸਾਡੀ ਤੇ ਇੱਥੇ ਰੋਟੀ ਆ, ਸਾਡਾ ਕੋਈ ਗੁਜ਼ਾਰਾ ਨਹੀਂ। ਅਸੀਂ ਤੇ ਅਫਸਰਾਂ ਅਗਾੜੀ ਬੇਨਤੀ ਕਰਦੇ ਆ ਵੀ ਸਾਨੂੰ ਮਾਫ ਕਰੋ।
ਤੁਹਾਡੀ ਜਾਇਦਾਦ 'ਚ ਵੜੇ ਹੋ ਜਾ ਕੇ। ਨਹੀਂ, ਤੁਹਾਡੀ ਜਾਇਦਾਦ 'ਚ ਵੜੀਆਂ ਹੀ ਆ ਕੇ। ਧੱਕੇ ਨਾਲ ਜਾਇਦਾਦ ਨੂੰ ਮੰਨੀ ਜਾਂਦੇ।